ਵੀਰ ਦੁਲੇਰ ਜੀ, ਬਿੱਕਰ ਸਰਾਏ ਜੀ, ਮੱਖਣ ਧਾਲੀਵਾਲ, ਸ਼ਿੰਦਾ ਅੱਚਰਵਾਲ, ਜੋ ਕਿ ਐਲਾਨ ਕਰਵਾ ਰਹੇ ਹੈ ਬਾਜੀ ਜੰਡ। ਮੈਂ ਬੇਨਤੀ ਕਰਦਾ ਵੱਡੇ ਵੀਰ ਬਲਰਾਜ ਸਿੰਘ ਬਾਜੀ ਜੰਡ ਨੂੰ ਕਿ ਉਹ 2 ਮਿੰਟ ਗਰਾਊਂਡ ਵਿੱਚ ਆਵੇ ਆਪਣੇ ਸੁਪੁੱਤਰ ਨੂੰ ਲੈ ਕੇ।
ਲੈ ਵੀ ਬਾਜੀ ਬਾਈ ਆਈਏ
ਲੈ ਕੇ ਗਰਾਊਂਡ ਵਿੱਚ ਆਵੇ। ਵੱਡਾ ਐਲਾਨ ਹੋਣ ਜਾ ਰਿਹਾ ਹੈ ਵੀ ਬਾਜੀ ਜੰਡ ਦਾ ਪੁੱਤਰ ਆ, ਇਹ ਸੀਜ਼ਨ ਕੈਨੇਡਾ ਖੇਡੂਗਾ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ।
ਆਇਓ ਦੋਨੇ ਬਾਈ।
ਮਾਰ ਦਿਓ। ਗੋਲਡੀ ਖਿਲੜਾ ਹੋਣਾਂ ਵੱਲੋਂ ਇਹ ਐਲਾਨ ਹੋ ਗਿਆ ਹੈ। ਨਾਲ ਦੇਵ ਮਾਨ ਜੀ ਆਏ ਹੋਏ ਹੈ, ਕਮਿੱਕਰ ਸਿੰਘ ਜੀ ਸਾਡੇ।
ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ, ਪਰ ਫਤਿਹ ਜੰਡ ਵਾਲੇ ਨੇ ਅੱਜ ਕੱਲ੍ਹ ਚਰਚਾ ਕਰਾਈ ਹੋਈ ਹੈ, ਇੰਸਟਾਗ੍ਰਾਮ ਤੇ ਵੀ ਛਾਇਆ ਹੋਇਆ। ਫਤਿਹ ਜੰਡ ਵਾਲੇ ਨੂੰ ਲੋਕੀ ਪਿਆਰ ਕਰਦੇ ਆ, ਜਿੱਦਾਂ ਬਾਜੀ ਨੂੰ ਲੋਕ ਪਿਆਰ ਕਰਦੇ ਸੀ। ਕਬੱਡੀ ਬੜੇ ਤਕੜੇ ਤਕੜੇ ਪਲੇਅਰ ਹੋਏ ਆ, ਪਰ ਜਿਨ੍ਹਾਂ ਨੂੰ ਪਿਆਰ ਕਰਦੀ ਹੈ ਸੰਗਤ, ਉਹ ਵਿਰਲੇ ਵਿਰਲੇ ਹੁੰਦੇ ਆ, ਜਿਹੜੇ ਲੋਕਾਂ ਦੇ ਦਿਲਾਂ ਵਿੱਚ ਵਸਦੇ ਆ। ਉਹਨਾਂ ਵਿੱਚੋਂ ਇੱਕ ਹੈ ਸਾਡਾ ਫਤਿਹ। ਔਰ ਫਤਿਹ ਦਾ ਨਾਮ ਹੀ ਫਤਿਹ ਹੈ। ਔਰ ਜਦ ਫਤਿਹ ਆ ਗਈ ਤੇ ਫਿਰ ਤੇ ਫਤਿਹ ਹੀ ਹੁੰਦੇ ਆ, ਸਾਰੇ ਕੰਮ ਫਤਿਹ ਹੁੰਦੇ ਆ। ਫਤਿਹ ਜੰਡ ਵਾਲਾ, ਬਾਈ ਸਰਬੀ ਹੋਣੀਂ ਕਹਿੰਦੇ ਆ, ਬਾਈ ਦੇਵ ਮਾਨ ਹੋਣੀਂ ਕਹਿੰਦੇ ਆ ਵੀ ਇਹ ਸੀਜ਼ਨ ਕੈਨੇਡਾ ਦੀ ਧਰਤੀ ਖੇਡੂ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਬੋਲੇ ਸੋ ਨਿਹਾਲ। ਇੱਕ ਐਲਾਨ ਹੋਰ ਹੋਣ ਲੱਗਿਆ ਹੈ, ਇੱਕ ਐਲਾਨ ਜਿਹੜਾ ਹੋਰ ਹੋਣ ਲੱਗਿਆ ਹੈ। ਇਧਰ ਵੀਰ ਆ ਸਾਡਾ ਮਾਲਵਾ ਕਬੱਡੀ ਅਪਡੇਟ ਵਾਲਾ ਗੱਗੀ ਧੁਧਾਲ ਆ। ਗੱਗੀ ਧੁਧਾਲ ਨੂੰ ਅਗਲੇ ਸਾਲ ਜਿਹੜੀ ਵੀ ਚੀਜ਼ ਗੱਗੀ ਆਖੇਗਾ, ਭਾਈ ਸਰਦਾਰ ਸਾਡੇ ਕਮਿੱਕਰ ਸਿੰਘ ਜੀ ਸਰਪੰਚ ਸਾਹਿਬ, ਗੋਲਡੀ ਖੱਟੜਾ ਤੇ ਮਾਨ ਯੂਥ ਕਬੱਡੀ ਕਲੱਬ ਵਾਲੇ ਕਹਿੰਦੇ ਵੀ ਜਿਹੜੀ ਵੀ ਚੀਜ਼ ਗੱਗੀ ਆਖੇਗਾ, ਅਗਲੇ ਸਾਲ ਜਲਾਲਾਬਾਦ ਦੇ ਕਬੱਡੀ ਕੱਪ ਤੇ ਗੱਗੀ ਦਾ ਵੱਡਾ ਮਾਨ ਸਨਮਾਨ। ਇੱਕ ਵਾਰੀ ਤਾੜੀ ਜ਼ੋਰਦਾਰ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵੱਡੇ ਵੀਰਾਂ ਦੇ ਵੱਡੇ ਸਨਮਾਨ ਹੋਣਗੇ, ਵੱਡਾ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਮੁਬਾਰਕਾਂ ਨੇ ਗੱਗੀ ਦੁਧਾਲ ਨੂੰ ਵੀ, ਬਹੁਤ ਬਹੁਤ ਮੁਬਾਰਕਾਂ ਨੇ। ਗੱਗੀ ਦੁਧਾਲ ਲਈ ਵੀ ਬਹੁਤ ਵੱਡੇ ਐਲਾਨ ਹੋ ਗਏ ਹੈ ਔਰ ਫਤਿਹ ਦੇ ਲਈ ਵੀ, ਫਤਿਹ ਦੇ ਬਲਰਾਜ ਸਿੰਘ ਜੀ ਬਾਜੀ ਜੀ, ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਉਹਨਾਂ ਦੇ ਪੁੱਤਰ ਦੇ ਲਈ ਬਹੁਤ ਵੱਡੇ ਐਲਾਨ ਹੋ ਗਏ ਆ ਵੀ ਕੈਨੇਡਾ ਖੇਡੂਗਾ। ਨਾਲ ਦੇਵ ਮਾਨ ਜੀ ਨੇ, ਨਾਲ ਸਾਡੇ ਜਿੰਨੇ ਵੀ ਸਤਿਕਾਰਯੋਗ ਸੱਜਣ ਖੜੇ ਹੈ, ਸਰਦਾਰ ਕਮਿੱਕਰ ਸਿੰਘ ਜੀ ਕੈਨੇਡਾ,
ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਯੂਥ ਕਬੱਡੀ ਕਲੱਬ ਦਾ, ਯੰਗ ਕਬੱਡੀ ਕਲੱਬ ਦਾ, ਨੈਸ਼ਨਲ ਕਬੱਡੀ ਐਸੋਸੀਏਸ਼ਨ ਦਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਧੰਨਵਾਦ। ਬਹੁਤ ਬਹੁਤ ਧੰਨਵਾਦ ਇਹਨਾਂ ਵੱਡੇ ਰਿਸਪੈਕਟਡ ਵੀਰਾਂ ਦਾ।